ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ ਮੋਰਚੇ ਵੱਲੋਂ ਕਿ ਬਾਰਾਂ ਤਰੀਕ ਨੂੰ ਬਠਿੰਡੇ ਦੇ ਵਿੱਚ ਇੱਕ ਵੱਡਾ ਇਕੱਠ ਕਰਨਾ ਹੈ, ਕਿਉਂ ਕਰਨਾ ਪੈ ਰਿਹਾ ਹੈ? ਦੇਖੋ, ਸਰਕਾਰ ਨੇ ਸਾਡੇ ਨਾਲ ਸ਼ੁਭਕਰਨ ਜਿਸ ਦਿਨ ਸ਼ਹੀਦ ਹੋਇਆ ਹੈ, ਉਸੇ ਦਿਨ ਕਮਿਟਮੈਂਟ ਕੀਤੀ ਸੀਗੀ ਕਿ ਅਸੀਂ ਇੱਕ ਕਰੋੜ ਰੁਪਈਆ ਪਰਿਵਾਰ ਨੂੰ ਮਦਦ ਦੇਵਾਂਗੇ, ਉਹਨਾਂ ਦੀ ਸਿਸਟਰ ਲੜਕੀ ਨੂੰ ਪੁਲਿਸ ਦੇ ਵਿੱਚ ਸਰਕਾਰੀ ਨੌਕਰੀ ਦੇਵਾਂਗੇ, ਸ਼ਹੀਦ ਦਾ ਦਰਜਾ ਐਲਾਨਿਆ ਸੀ। ਲੇਕਿਨ ਆਨੇ ਬਹਾਨੇ ਉਹਦੇ ਤੋਂ ਟਾਲ ਮਟੋਲ ਕੀਤਾ ਜਾ ਰਿਹਾ ਹੈ ਲਗਾਤਾਰ। ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਸਰਕਾਰ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ, ਕੁਝ ਵੀ ਕਰਨਾ ਪਵੇ ਸਰਕਾਰ ਨੂੰ, ਇਹਦੇ ਤੋਂ ਅਸੀਂ ਪਿੱਛੇ ਨਹੀਂ ਹਟਣ ਦੇਣਾ। ਕਿਉਂ? ਕਿਉਂਕਿ ਦੋਸਤੋ ਦੇਖੋ, ਲੜਾਈਆਂ ਲੜੀਆਂ ਜਾਂਦੀਆਂ ਨੇ, ਅੰਦੋਲਨ ਹੁੰਦੇ ਦੇਖੇ ਨੇ, ਪਰ ਜਦੋਂ ਇਹੋ ਜਿਹੇ ਹਾਲਾਤ ਬਣਦੇ ਨੇ ਜਿਹੋ ਜਿਹੇ ਉੱਥੇ ਖਨੌਰੀ ਬਾਰਡਰ ਤੇ ਉਸ ਦਿਨ ਬਣੇ, ਉਹਨਾਂ ਹਾਲਾਤਾਂ ਦੇ ਮੁਤਾਬਕ ਜਿਸ ਤਰ੍ਹਾਂ ਹਿੱਕ ਤਣ ਕੇ ਸਾਡਾ ਪੰਜਾਬ ਦੇ ਲੋਕ ਲੜੇ ਨੇ, ਹਰਿਆਣੇ ਦੇ ਲੋਕ ਲੜੇ ਨੇ, ਔਰ ਉਸ ਲੜਾਈ ਦੇ ਵਿੱਚੋਂ ਸ਼ੁਭਕਰਨ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਸ਼ੁਭਕਰਨ ਦੀ ਸ਼ਹਾਦਤ ਕਿਸ ਗੱਲ ਲਈ ਹੋਈ? ਐਮਐਸਪੀ ਦੀ ਗਾਰੰਟੀ ਲੈਣ ਲਈ। ਬਹੁਤ ਸਾਰੇ ਲੋਕ ਇਸ ਗੱਲ ਨੂੰ ਇਹ ਕਹਿ ਦਿੰਦੇ ਆ ਕਿ ਐਮਐਸਪੀ ਦੀ ਗਾਰੰਟੀ ਦੇ ਕਾਨੂੰਨ ਦੀ ਜੇ ਗੱਲ ਕਰੀਏ ਤੇ ਕੇਵਲ ਕਿਸਾਨਾਂ ਦਾ ਹੈ। ਇੱਕ ਬਹੁਤ ਵੱਡੇ ਭੁਲੇਖੇ ਨੇ ਲੋਕਾਂ ਦੇ ਮਨਾਂ ਦੇ ਵਿੱਚ ਕਿ ਇਕੱਲੇ ਕਿਸਾਨਾਂ ਦਾ ਹੈ। ਅਗਰ ਐਮਐਸਪੀ ਦੀ ਗਾਰੰਟੀ ਬਣ ਜਾਂਦੀ ਹੈ ਤਾਂ ਮੈਨੂੰ ਲੱਗਦਾ ਵੀ ਕਿਸਾਨ ਨੂੰ ਐਮਐਸਪੀ ਦੀ ਗਾਰੰਟੀ ਦਾ ਇੰਨਾ ਕੀ ਫਾਇਦਾ ਹੋਣਾ ਹੈ ਕਿ ਜਿਹੜੀ ਐਮਐਸਪੀ ਅਨਾਉਂਸ ਹੋ ਗਈ, ਉਸ ਐਮਐਸਪੀ ਦੇ ਉੱਤੇ ਸਾਡੀ ਫਸਲ ਵਿਕ ਜੇ। ਇਹਦੇ ਵਿੱਚ ਹਜੇ ਤੱਕ ਲਾਹਾ ਮਿਲਣ ਵਾਲੀ ਕੋਈ ਗੱਲ ਨਹੀਂ ਹੈ। ਅਨਾਉਂਸ ਤਾਂ ਸਰਕਾਰ ਨੇ ਕਰਨੀ ਹੈ ਨਾ, ਕਿੰਨੀ ਕਰਨੀ ਹੈ, ਜਿਹੜੀ ਕਰਤੀ ਘੱਟੋ ਘੱਟ ਮਿਨੀਮਮ ਸਪੋਰਟ ਪ੍ਰਾਈਸ ਉਹ ਕਿਸਾਨ ਨੂੰ ਮਿਲ ਜੇ। ਹੁਣ ਇਹ ਤੋਂ ਅਗਲੀ ਗੱਲ ਹੈ ਜਿਹੜੀ, ਜਿਹੜੇ ਆਮ ਖਪਤਕਾਰ ਨੇ, ਜਿਨ੍ਹਾਂ ਦਾ ਖੇਤੀ ਨਾਲ ਕੋਈ ਸੰਬੰਧ ਨਹੀਂ, ਲੈ ਕੇ ਬਾਜ਼ਾਰ ਚੋਂ ਖਾਣਾ ਹੈ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇਹਨਾਂ ਚੀਜ਼ਾਂ ਦਾ, ਇਸ ਕਾਨੂੰਨ ਦਾ ਉਹਨਾਂ ਨੂੰ ਕੀ ਫਾਇਦਾ ਹੋਣਾ। ਸਭ ਤੋਂ ਵੱਡਾ ਫਾਇਦਾ ਨੋਟ ਕਰਿਓ, ਕਣਕ ਦੇ ਉੱਤੇ ਤੇ ਝੋਨੇ ਦੇ ਉੱਤੇ ਐਮਐਸਪੀ ਗਰੰਟੀ ਆ, ਵਿਕਦਾ ਹੈ ਨਾ।
ਕਦੇ ਦੇਖਿਆ ਵੀ ਅੱਜ ਚੌਲ ਦੋ ਸੌ ਰੁਪਏ ਕਿਲੋ ਹੋ ਗਏ ਹੋਣ ਜਾਂ ਅੱਜ ਆਟਾ ਦੋ ਸੌ ਰੁਪਏ ਕਿਲੋ ਹੋ ਗਿਆ ਹੋਵੇ? ਲੇਕਿਨ ਇਹ ਹਰ ਵਾਰੀ ਵੇਹਣੇ ਆ ਕਿ ਅੱਜ ਆਲੂ ਦਾ ਰੇਟ ਚਾਲੀ ਰੁਪਏ ਕਿਲੋ ਹੋ ਗਿਆ, ਅੱਜ ਪਿਆਜ਼ ਦਾ ਰੇਟ ਪੰਜਾਹ ਰੁਪਏ ਕਿਲੋ ਹੋ ਗਿਆ, ਅੱਜ ਟਮਾਟਰ ਦਾ ਰੇਟ ਅੱਸੀ ਰੁਪਏ ਕਿਲੋ ਹੋ ਗਿਆ। ਰੋਜ਼ ਹੀ ਵੇਹਣੇ ਆ, ਰੋਜ਼ ਦੇਖਦੇ ਹੋ ਨਾ। ਤੁਹਾਡੀ ਦਾਲ ਤੁਸੀਂ ਮੂੰਗੀ ਪੈਦਾ ਕਰਦੇ ਹੋ, ਤੁਹਾਡੀ ਮੂੰਗੀ ਜਿਹੜੀ ਖਰੀਦੀ ਜਾਂਦੀ ਹੈ ਸਿਰਫ ਪੰਤਾਲੀ, ਪੰਜਾਹ, ਪਚਵੰਜਾ ਰੁਪਏ ਕਿਲੋ, ਜਦੋਂ ਕਿ ਮੂੰਗੀ ਦਾ ਐਮਐਸਪੀ ਲਗਭਗ ਛਿਆਸੀ ਸੌ ਰੁਪਏ ਹੈ। ਕਿਸਾਨ ਦੀ ਵਿਕੀ ਪੰਜ, ਸਾਢੇ ਪੰਜ ਜਾਂ ਛੇ ਹਜ਼ਾਰ ਨੂੰ। ਹੁਣ ਜੇ ਛੇ ਹਜ਼ਾਰ ਨੂੰ ਵਿਕੀ ਤਾਂ ਇਹਦਾ ਮਤਲਬ ਸੱਠ ਰੁਪਏ ਕਿਲੋ। ਤੇ ਇਹੀ ਮੂੰਗੀ ਹੁਣ ਬਾਜ਼ਾਰ ਦੇ ਵਿੱਚੋਂ ਤੁਸੀਂ ਧੋਵੀਂ ਮੂੰਗੀ ਸਬਜ਼ੀ ਦਾਲ ਬਣਾਉਣ ਵਾਸਤੇ ਲੈ ਕੇ ਦੇਖੋ, ਉੱਥੇ ਡੇਢ ਸੌ ਦੋ ਸੌ ਰੁਪਏ ਕਿਲੋ ਹੈ। ਇਹਦਾ ਮਤਲਬ ਖਪਤਕਾਰ ਨੂੰ ਜੇਕਰ ਐਮਐਸਪੀ ਦੀ ਗਾਰੰਟੀ ਹੋ ਜੇ ਤਾਂ ਖਪਤਕਾਰ ਨੂੰ ਇਹੀ ਮੂੰਗੀ ਦੀ ਦਾਲ ਫਿਰ ਜੇ ਸਾਡੀ ਅੱਸੀ ਰੁਪਏ ਵਿਕਣੀ ਆ ਤੇ ਇਹ ਵੱਧ ਤੋਂ ਵੱਧ ਸੌ ਰੁਪਏ ਤੱਕ ਖਪਤਕਾਰ ਨੂੰ ਮਿਲੇ, ਫਿਰ ਦੋ ਸੌ ਰੁਪਏ ਦਾ ਰੇਟ ਨਾ ਹੋਵੇ, ਫਿਰ ਇਹਦਾ ਰੇਟ ਡੇਢ ਸੌ ਰੁਪਈਆ ਨਾ ਹੋਵੇ। ਸੋ ਇੱਕ ਨਹੀਂ ਹੈ, ਬਹੁਤ ਸਾਰੀਆਂ ਗੱਲਾਂ ਨੇ। ਤੋ ਇਹਨਾਂ ਗੱਲਾਂ ਨੂੰ ਲੈ ਕੇ ਸਾਡੇ ਆਮ ਖਪਤਕਾਰ ਲਈ ਇਹ ਕਾਨੂੰਨ ਹੋਣਾ ਬਹੁਤ ਜ਼ਰੂਰੀ ਹੈ। ਉਸ ਤੋਂ ਅਗਲੀ ਗੱਲ, ਹੁਣ ਜਿਹੜੀ ਆਪਣੀ ਜਮਾਤ ਤੇ ਲਿਓ ਕਿ ਸ਼ਹੀਦ ਦਾ ਤੁਹਾਨੂੰ ਕੀ ਦੇਣਾ ਹੈ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਅਗਰ ਇਹ ਲੈ ਜਾਂਦੇ ਹੋ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾ ਜਾਂਦੇ ਹੋ, ਤਾਂ ਦਾਅਵੇ ਨਾਲ ਗੱਲ ਹੈ ਕਿ ਘੱਟੋ ਘੱਟ ਡੇਢ ਸੌ ਤੋਂ ਲੈ ਕੇ ਦੋ ਸੌ ਸਾਲ ਤੱਕ ਕਿਸਾਨ ਜਮਾਤ ਕਿਸਾਨੀ ਦਾ ਨਾਂ ਇਸ ਧਰਤੀ ਤੇ ਰਹੇਗਾ, ਅਗਰ ਇਹ ਦੋਨੇ ਗੱਲਾਂ ਕਰਾ ਜਾਂਦੇ ਹੋ ਤਾਂ। ਅਗਰ ਇਹ ਦੋਨੇ ਨਹੀਂ ਹੁੰਦੀਆਂ ਤਾਂ ਪਿੱਛੇ ਇੱਕ ਰਿਪੋਰਟ ਆਈ ਹੈ, ਤਾਜ਼ੀ ਰਿਪੋਰਟ ਹੈ, ਜਮਾਂ ਨਵੀਂ ਰਿਪੋਰਟ ਹੈ। ਉਹ ਕਹਿੰਦੇ ਦੋ ਹਜ਼ਾਰ ਪੈਂਤੀ ਤੋਂ ਲੈ ਕੇ ਦੋ ਹਜ਼ਾਰ ਚਾਲੀ ਤੱਕ ਜਾਂਦਿਆਂ ਜਾਂਦਿਆਂ ਤਿੰਨ ਏਕੜ, ਚਾਰ ਏਕੜ, ਪੰਜ ਏਕੜ, ਛੇ ਤੇ ਸੱਤ ਏਕੜ ਤੱਕ ਦੇ ਜਿੰਨੇ ਵੀ ਕਿਸਾਨ ਹੈ, ਸਾਰਿਆਂ ਦੀ ਜ਼ਮੀਨ ਚਲੀ ਜਾਊਗੀ ਔਰ ਸਾਰੇ ਦੇ ਸਾਰੇ ਮਜ਼ਦੂਰਾਂ ਦੇ ਵਿੱਚ ਕਨਵਰਟ ਹੋ ਜਾਣਗੇ। ਇਹ ਰਿਪੋਰਟ ਹੈ। ਇਹਦਾ ਮਤਲਬ ਅੰਦਾਜ਼ਾ ਲਾ ਕੇ ਦੇਖੋ, ਹੁਣ ਪੰਜ ਏਕੜ ਤੱਕ ਵਾਲਿਆਂ ਦੀ ਨਿਗਾਹ ਮਾਰੋ, ਛੇ ਸੱਤ ਏਕੜ ਵਾਲੇ ਨਿਗਾਹ ਮਾਰੋ, ਆਪਾਂ ਜਿੰਨੇ ਇੱਥੇ ਬੈਠੇ ਆ ਇਹਦੇ ਚੋਂ ਅੱਸੀ ਪਚਾਸੀ ਪਰਸੈਂਟ ਪੰਜ ਛੇ ਏਕੜ ਵਾਲੇ ਘੇਰੇ 'ਚ ਆ ਜਾਣਗੇ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਇਹ ਜੇ ਨਾ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਆਪਣੇ ਚੋਂ ਉਹ ਸਾਰੇ ਪੰਜ ਛੇ ਏਕੜ ਵਾਲੇ ਮਜ਼ਦੂਰ ਬਣਨਗੇ। ਇਹ ਸ਼ੁਭਕਰਨ ਦੀ ਸ਼ਹਾਦਤ ਤੁਹਾਡੀ ਇਸ ਗੱਲ ਨੂੰ ਲੈ ਕੇ ਆਏ ਔਰ ਇਹਨੂੰ ਆਪਾਂ ਲੈ ਸਕਦੇ ਹਾਂ।
ਸ਼ੁਭ ਕਰਨ ਦੀ ਸ਼ਹਾਦਤ ਨੇ, ਠੀਕ ਹੈ, ਸਾਡਾ ਤਾਂ ਮਾਰਤਾ, ਸਾਡੇ ਪੰਜਾਂ ਦੀਆਂ ਅੱਖਾਂ ਦੀ ਰੋਸ਼ਨੀ ਵੀ ਗਈ, ਸਾਡੇ ਚਾਰ ਸੌ ਤੇਤੀ ਜ਼ਖਮੀ ਕਰ ਲਏ, ਸਾਡੇ ਪੈਂਤੀ ਚਾਲੀ ਟਰੈਕਟਰ ਤੇ ਗੱਡੀਆਂ ਭੰਨ ਲੀਆਂ, ਗੁੰਡਾਗਰਦੀ ਰੱਜ ਕੇ ਕਰ ਲਈ। ਪਰ ਉਹ ਜਿਹੜਾ ਕੁਛ ਜਿਹੜਾ ਵਰਤਾਰਾ ਉੱਥੋਂ ਦਾ ਵੀਡੀਓ ਪ੍ਰੈਸ ਦੇ ਮਾਧਿਅਮ ਤੋਂ ਪੂਰੀ ਦੁਨੀਆ 'ਚ ਗਿਆ, ਲੋਕਾਂ ਨੇ ਵੇਖਿਆ, ਪੂਰੇ ਭਾਰਤ ਦੇ ਲੋਕਾਂ ਨੇ ਵੇਖਿਆ, ਜਿੱਥੇ ਜਿੱਥੇ ਉੱਥੇ ਉੱਥੇ ਉਹਦੇ ਰਿਜ਼ਲਟ ਮਿਲੇ ਨੇ। ਲੋਕਾਂ ਨੇ ਭਾਜਪਾ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਹੈ। ਆਪਾਂ ਸ਼ੁਭ ਕਰਨ ਦੀ ਅਸ਼ਟ ਕਲਸ਼ ਯਾਤਰਾ ਯੂਪੀ 'ਚ ਘੁਮਾਈ। ਇਹ ਲੱਗਦਾ ਸੀ ਨਾ ਯੂਪੀ ਦਾ ਭਾਜਪਾ ਦਾ ਗੜ੍ਹ ਹੈ, ਇੱਥੋਂ ਨਹੀਂ ਯੂਪੀ ਹਿੱਲ ਸਕਦੀ। ਆ ਤੁਹਾਡਾ ਗੁਆਂਢੀ ਸਟੇਟ ਆ ਰਾਜਸਥਾਨ, ਹਜੇ ਕੱਲ੍ਹ ਹੀ ਸਰਕਾਰ ਬਣਾ ਕੇ ਹਟੇ ਨੇ ਥੋੜਾ ਜਿਹਾ ਸਮਾਂ ਪਹਿਲਾਂ, ਉੱਥੇ ਭਾਜਪਾ ਜਿੱਤੀ ਹੈ। ਲੇਕਿਨ ਉੱਥੇ ਜਿੱਥੇ ਭਾਜਪਾ ਜਿੱਤੀ ਹੈ, ਉੱਥੋਂ ਵੀ ਲੋਕਾਂ ਨੇ ਦਸ ਗਿਆਰਾਂ ਸੀਟਾਂ ਭੜਕਾਤੀਆਂ। ਜਿੱਥੇ ਜਿੱਥੇ ਤੁਹਾਡੀ ਸ਼ੁਭ ਕਰਨ ਦੀ ਅਸ਼ਟ ਕਲਸ਼ ਯਾਤਰਾ ਘੁੰਮ ਗਈ, ਲੋਕਾਂ ਨੇ ਉਹ ਦਰਦ ਹੰਢਾਇਆ, ਵੇਖ ਲਿਆ, ਅੱਖਾਂ ਦੇ ਨਾਲ ਵੇਖ ਲਿਆ। ਹਰਿਆਣੇ ਦੇ ਅੰਦਰ ਇੱਕ ਵੀਡੀਓ ਵੈਨ ਘੁਮਾਈ ਗਈ, ਜਿਹਨੇ ਸਾਰਾ ਕੁਝ ਦਿਖਾਇਆ, ਲੋਕਾਂ ਨੇ ਦੇਖਿਆ ਔਰ ਪਬਲਿਕ ਨੇ ਜਦੋਂ ਦੇਖਿਆ ਸਾਰਾ ਕੁਝ ਆਪਦੇ ਅੱਖੀਂ, ਉਹਦੇ ਰਿਜ਼ਲਟ ਲੋਕਾਂ ਨੇ ਦਿੱਤੇ ਨੇ ਥਾਂ ਥਾਂ ਤੋਂ। ਜਿਹੜੀ ਭਾਜਪਾ ਕਦੇ ਆਂਦੀ ਸੀ ਚਾਰ ਸੌ ਪਾਰ ਕਰਾਂਗੇ, ਉਹ ਭਾਜਪਾ ਚਾਰ ਸੌ ਪਾਰ ਕਰਦੀ ਕਰਦੀ ਦੋ ਸੌ ਚਾਲੀ ਤੇ ਖੜ ਗਈ। ਅੱਜ ਨਤੀਸ਼ ਕੁਮਾਰ ਦੇ, ਚੰਦਰ ਬਾਬੂ ਨਾਇਡੂ ਦੇ ਸਹਾਰੇ ਤੇ ਸਰਕਾਰ ਚੱਲਦੀ ਹੈ, ਉਹਨਾਂ ਦੇ ਆਸਰੇ ਤੇ ਸਰਕਾਰ ਚੱਲਦੀ ਹੈ। ਅੱਜ ਅੰਦਾਜ਼ਾ ਲਾਇਓ ਸ਼ੁਭ ਕਰਨ ਦੀ ਸ਼ਹਾਦਤ ਨੇ ਕੀਤਾ ਕੀ। ਇਹ ਛੋਟੀ ਮੋਟੀ ਗੱਲ ਨਹੀਂ। ਐ ਕਹਿ ਕੇ ਤੁਰ ਗਏ ਕਿ ਇੱਕ ਸ਼ਹੀਦ ਹੋ ਗਿਆ, ਰਿਜ਼ਲਟ ਕੀ ਦਿੱਤੇ? ਟੋਟਲ ਲੋਕ, ਪੂਰਾ ਭਾਰਤ ਇਹ ਗੱਲ ਕੁਰਲਾ ਉੱਠਿਆ ਸੀ ਕਿ ਜੇਕਰ ਇਸੇ ਤਰੀਕੇ ਦੇ ਨਾਲ ਦੁਬਾਰਾ ਮੋਦੀ ਆ ਗਿਆ ਤਾਂ ਦੁਬਾਰਾ ਇੱਥੇ ਵੋਟਾਂ ਨਹੀਂ ਪੈਣਗੀਆਂ। ਇਹ ਲੋਕਾਂ ਦਾ ਮੰਨਣਾ ਸੀ। ਲੋਕਾਂ ਦਾ ਇਹ ਮੰਨਣਾ ਸੀਗਾ ਕਿ ਸੰਵਿਧਾਨ ਨਹੀਂ ਛੱਡਣਗੇ। ਲੇਕਿਨ ਅੱਜ ਸਾਡੇ ਸ਼ੁਭ ਕਰਨ ਨੇ ਤਾਂ ਜਾਨ ਦੇਤੀ, ਲੇਕਿਨ ਦੇਸ਼ ਦੇ ਅੰਦਰ ਜੋ ਗੁੱਸਾ ਉਹਦੇ ਤੋਂ ਭੜਕਿਆ, ਉਹਦਾ ਖਮਿਆਜਾ ਜੋ ਭੁਗਤਿਆ, ਅੱਜ ਭਾਜਪਾ ਨਾ ਤੁਹਾਡਾ ਸੰਵਿਧਾਨ ਛੇੜਨ ਦੀ ਕਪੈਸਿਟੀ 'ਚ ਹੈ, ਨਾ ਤੁਹਾਡਾ ਲੋਕਤੰਤਰ ਛੇੜਨ ਦੀ ਕਪੈਸਿਟੀ 'ਚ ਹੈ। ਤੁਹਾਡਾ ਲੋਕਤੰਤਰ, ਦੇਸ਼ ਦਾ ਲੋਕਤੰਤਰ ਸ਼ੁਭ ਕਰਨ ਦੀ ਸ਼ਹਾਦਤ ਨੇ ਬਚਾਇਆ ਹੈ। ਐਡਾ ਵੱਡਾ ਕੰਮ ਕੀਤਾ ਸ਼ੁਭ ਕਰਨ ਨੇ। ਦੇਸ਼ ਦਾ ਸੰਵਿਧਾਨ ਜੇ ਬਚਾਇਆ ਤਾਂ ਸ਼ੁਭਕਰਨ ਨੇ ਬਚਾਇਆ ਹੈ। ਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਤੇ ਮਜ਼ਦੂਰ ਨੂੰ ਅਗਰ ਆਪਾਂ ਤਕੜੇ ਹੋ ਕੇ ਇਸ ਅੰਦੋਲਨ ਨੂੰ ਸਾਂਭ ਲਈਏ, ਤਾਂ ਮੈਂ ਦਾਅਵੇ ਨਾਲ ਗੱਲ ਕਰਦਾ, ਸਰਕਾਰ ਹੁਣ ਇਹਨਾਂ ਹਾਲਾਤਾਂ 'ਚ ਨਹੀਂ ਰਹੀ ਕਿ ਤੁਹਾਡੇ ਨਾਲ ਮੁੜ ਮੁੜ ਪੰਗੇ ਲਏਗੀ। ਜੇ ਲਏਗੀ ਤਾਂ ਪਹਿਲਾਂ ਪਹਿਲਾਂ ਵਾਲਾ ਹੀ ਵੇਖ ਲਿਆ ਰਿਜ਼ਲਟ ਇਹਨਾਂ ਨੇ। ਕਦੇ ਤੁਹਾਡੀ ਜਦੋਂ ਅਸੀਂ ਲੜਾਈ ਲੜ ਰਹੇ ਸੀ, ਬਹੁਤ ਸਾਰੇ ਲੋਕਾਂ ਨੇ ਕਿਹਾ ਇਹਨਾਂ ਨੇ ਗਲਤ ਟਾਈਮ ਤੇ ਅੰਦੋਲਨ ਵਿੱਢ ਲਿਆ, ਟਾਈਮ ਠੀਕ ਨਹੀਂ, ਬਥੇਰਿਆਂ ਨੇ ਕਿਹਾ। ਕਿਸੇ ਨੇ ਇਹ ਵੀ ਕਹਿਤਾ ਇਹ ਭਾਜਪਾ ਦੇ ਨੇ, ਇਹ ਆਰਐਸਐਸ ਦੇ ਲੋਕ ਨੇ। ਕਿਸੇ ਨੇ ਉਹ ਵੀ ਕਹਿਤਾ ਕਿ ਇਹ ਤਾਂ ਭਗਵੰਤ ਮਾਨ ਦੇ ਮਿੱਤਰ ਹੈ, ਸ਼ਾਇਦ ਭਗਵੰਤ ਮਾਨ ਨੂੰ ਜਿਤਾਉਣ ਮਾਰੇ ਬੈਠੇ ਨੇ। ਬਥੇਰੀਆਂ ਗੱਲਾਂ ਹੋਈਆਂ। ਲੇਕਿਨ ਅੰਤ ਦੇ ਉੱਤੇ ਜਦੋਂ ਅੰਦੋਲਨ ਚੋਣਾਂ ਦਾ ਦੌਰ ਆਇਆ, ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਮੈਂ ਤਾਂ ਇਹ ਕਹੂੰਗਾ, ਸਾਡੀ ਕੋਈ ਮਰਜ਼ੀ ਨਹੀਂ, ਸਾਡੀ ਕੋਈ ਸਮਝ ਨਹੀਂ, ਮੈਨੂੰ ਲੱਗਦਾ ਸਾਨੂੰ ਰਸਤਾ ਉਹਨੇ ਦਿੱਤਾ ਕਿ ਨਹੀਂ, ਮੋਰਚਾ ਨਹੀਂ ਚੱਕਣਾ, ਜਮਾ ਕੇ ਰੱਖੋ, ਰਿਜ਼ਲਟ ਕੱਢਾਂਗੇ। ਉਹਦੀ ਬਾਬੇ ਦੀ ਕੋਈ ਮਰਜ਼ੀ ਸੀ। ਮੋਰਚਾ ਲੱਗਿਆ ਰਿਹਾ। ਹਰ ਇੱਕ ਪੋਲੀਟੀਕਲ ਪਾਰਟੀ ਨੂੰ ਤੁਹਾਡੀਆਂ ਮੰਗਾਂ, ਤੁਹਾਡੇ ਮੁੱਦੇ, ਤੁਹਾਡੇ ਮਸਲਿਆਂ ਦੇ ਉੱਤੇ ਗੰਭੀਰਤਾ ਨਾਲ ਸੋਚਣ ਲਈ ਤੁਹਾਡੇ ਅੰਦੋਲਨ ਨੇ ਸਰਦਾਰੋ ਮਜਬੂਰ ਕਰ ਲਿਆ ਹਰ ਇੱਕ ਨੂੰ। ਇੰਡੀਆ ਅਲਾਇੰਸ ਵਾਲਿਆਂ ਨੇ ਕਿਹਾ ਕਿ ਅਸੀਂ ਐਮਐਸਪੀ ਦੀ ਗਰੰਟੀ ਵੀ ਦੇਵਾਂਗੇ, ਤੁਹਾਡੇ ਕਰਜ਼ ਮੁਕਤੀ ਵੀ ਕਰਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ, ਸੀਐਸਸੀਪੀ ਨੂੰ ਅਸੀਂ ਕਾਨੂੰਨੀ ਦਰਜਾ ਵੀ ਦੇਵਾਂਗੇ, ਕਿਹਾ, ਆਪਣੀਆਂ ਅੱਖਾਂ ਦੇ ਸਾਹਮਣੇ ਕਿਹਾ। ਔਰ ਉਸ ਤੋਂ ਬਾਅਦ ਇਹ ਜਿਹੜਾ ਦੂਜਾ ਲਾਣਾ ਹੈ, ਜਿੰਨਾ ਜਿਹੜੇ ਬੜੇ ਹੰਕਾਰੀ ਸੀ, ਕਹਿੰਦੇ ਸੀ ਚਾਰ ਸੌ ਪਾਰ ਜਾਵਾਂਗੇ, ਉਮੀਦਾਂ ਸੀ ਇਹਨਾਂ ਨੂੰ, ਸਾਨੂੰ ਕਹਿੰਦੇ ਸੀ ਅਲਗਾਓਵਾਦੀ ਨੇ, ਖਾਲਿਸਤਾਨੀ ਨੇ, ਇਹ ਦੇਸ਼ ਧਰੋਹੀ ਨੇ, ਇਹ ਪਾਕਿਸਤਾਨੀ ਨੇ, ਬੜੀਆਂ ਗੱਲਾਂ ਕਰਦੇ ਸੀ। ਲੇਕਿਨ ਦੋਸਤੋ, ਚਾਰ ਤਰੀਕ ਤੋਂ ਬਾਅਦ ਚਾਰ ਪ੍ਰੋਗਰਾਮ ਕੀਤੇ ਨਰਿੰਦਰ ਮੋਦੀ ਜੀ ਨੇ, ਚਾਰ ਪ੍ਰੋਗਰਾਮ, ਚਾਰ ਵਾਰੀ ਬੋਲਿਆ ਤੇ ਚਾਰੇ ਵਾਰੀ ਇਹ ਕਹਿਣਾ ਪਿਆ ਕਿ हमारे किसान भाई, किसान हमारे देवता हैं, किसान तो हमारा भगवान है। ਇਹ ਕਹਿਣਾ ਪਿਆ। ਇਹ ਤੁਹਾਡੇ ਅੰਦੋਲਨ ਨੇ ਕਹਾਤਾ, ਤੁਹਾਡੇ ਸ਼ੁਭਕਰਨ ਦੀ ਸ਼ਹਾਦਤ ਨੇ ਕਹਾਤਾ। ਔਰ ਉਹਨਾਂ ਨੂੰ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਜਿਵੇਂ ਰਵਨੀਤ ਬਿੱਟੂ ਦਾ ਬਿਆਨ ਆਇਆ ਕਿ ਮੈਂ ਪੁਲ ਬਣ ਕੇ ਕੰਮ ਗੱਲ ਮਸਲੇ ਦਾ ਹੱਲ ਕਰਾਵਾਂਗਾ।
ਭਾਵ ਜਿਹੜੇ ਤੁਹਾਡੇ ਵਿਰੋਧੀ ਸੀ, ਤੁਹਾਡੇ ਚੱਲਦੇ ਅੰਦੋਲਨ ਨੇ ਚੋਂ ਅੰਦੋਲਨ ਨਾ ਚੱਕਣ ਦੀ ਸੋਚ ਚੋਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਫਿਕਰ ਪਾਇਆ ਤੁਸੀਂ। ਕਦੇ ਪਾਰਲੀਮੈਂਟ 'ਚ ਸਾਡੀ ਗੱਲ ਨਹੀਂ ਹੁੰਦੀ ਸੀ, ਕਦੇ ਕੋਈ ਸੁਣਦਾ ਨਹੀਂ ਸੀ, ਔਰ ਐਤਕੀ ਤੁਸੀਂ ਦੇਖਿਆ ਪਾਰਲੀਮੈਂਟ ਘੁੰਮੀ ਇਹਦੇ ਤੇ। ਪਾਰਲੀਮੈਂਟ ਦੇ ਵਿੱਚ ਰੌਲਾ ਪਿਆ ਜਿੰਨਾ, ਉਹ ਤੁਹਾਡੇ ਇਸ ਅੰਦੋਲਨ ਤੇ ਪਿਆ, ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੇ ਪਿਆ, ਕਿਸਾਨਾਂ ਦੀ ਕਰਜ਼ ਮੁਕਤੀ ਤੇ ਪਿਆ, ਕਿਸਾਨਾਂ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇਣ ਤੇ ਪਿਆ। ਪਹਿਲੀ ਵਾਰੀ ਹੋਇਆ ਹੋਵੇਗਾ ਕਿ ਆਪੋਜੀਸ਼ਨ ਦਾ ਲੀਡਰ ਬੋਲਦਾ ਹੋਵੇ ਤੇ ਕਦੇ ਦੇਸ਼ ਦਾ ਪ੍ਰਧਾਨ ਮੰਤਰੀ ਉੱਠ ਕੇ ਜਵਾਬ ਦਿੰਦਾ ਹੈ, ਕਦੇ ਦੇਸ਼ ਦਾ ਗ੍ਰਹਿ ਮੰਤਰੀ ਉੱਠ ਉੱਠ ਕੇ ਜਵਾਬ ਦਿੰਦਾ ਹੈ, ਕਦੇ ਦੇਸ਼ ਦਾ ਰੱਖਿਆ ਮੰਤਰੀ ਉੱਠ ਕੇ ਜਵਾਬ ਦਿੰਦਾ ਹੈ, ਕਦੇ ਖੇਤੀਬਾੜੀ ਮੰਤਰੀ ਉੱਠ ਉੱਠ ਜਵਾਬ ਦਿੰਦਾ ਹੈ। ਨਹੀਂ ਤਾਂ ਕਿਹਦੇ ਜਵਾਬ ਦੇਣ ਦੀ ਕਿਸੇ ਦੀ ਪਰਵਾਹ ਕਰਦੇ ਸੀ ਵੀ ਕਿਸੇ ਦਾ ਜਵਾਬ ਦੇਣਾ ਅਸੀਂ? ਨਹੀਂ, ਜੋ ਇਹ ਨਹੀਂ ਇਹ ਸੋਚਦੇ ਸੀ ਔਰ ਉਹਨਾਂ ਹਾਲਾਤਾਂ 'ਚ ਲੈ ਜਾਂਦੇ। ਉਮੀਦ ਹੈ ਆਪਣੇ ਇਸ ਅੰਦੋਲਨ ਦੇ ਦਬਾਅ ਬਣਾਉਣ ਦੀ ਲੋੜ ਆ ਹੁਣ ਦੋਸਤੋ, ਕਿਉਂਕਿ ਹੁਣ ਵਾਲਾ ਦਬਾਅ ਜਿਹੜਾ ਅੱਗੇ ਆ ਰਿਹਾ ਹੈ, ਮੌਨਸੂਨ ਸੱਤਰ ਆ ਰਿਹਾ ਹੈ, ਮੌਨਸੂਨ ਸੈਸ਼ਨ ਆ ਰਿਹਾ ਹੈ ਪਾਰਲੀਮੈਂਟ ਦਾ। ਅਸੀਂ ਲਿਖ ਕੇ ਦਿੱਤਾ ਜਿਹੜਾ ਮੰਗ ਪੱਤਰ ਅੱਜ ਤੁਸੀਂ ਕੱਲ ਨੂੰ ਸਾਰੇ ਭਾਰਤ ਦੇ ਐਮਪੀਆਂ ਨੂੰ ਦਿੱਤਾ ਜਾਣਾ ਹੈ ਪੂਰੇ ਇੰਡੀਆ 'ਚ, ਉਹਦੇ 'ਚ ਅਸੀਂ ਲਿਖੀ ਹੈ ਇੱਕ ਲਾਈਨ ਕਿ ਜੋ ਇੱਥੇ ਸਾਡੇ ਅੰਦੋਲਨ ਦੇ ਉੱਤੇ ਘਟਨਾਕ੍ਰਮ ਵਾਪਰਿਆ, ਸਾਰੇ ਦਾ ਇਨਸਾਫ ਕੀਤਾ ਜਾਏ। ਨਾਲ ਇਹ ਗੱਲ ਕਹੀ ਹੈ ਕਿ ਤੁਸੀਂ ਵਿਰੋਧੀ ਧਿਰ ਸਟਰੋਂਗ ਆਪੋਜੀਸ਼ਨ ਹੈ, ਹੁਣ ਤੁਸੀਂ ਉਹ ਨਹੀਂ ਰਹੇ। ਲੋਕਾਂ ਦਾ ਕੰਮ ਸੀ ਤੁਹਾਨੂੰ ਵੋਟਾਂ ਪਾਉਣੀਆਂ, ਤੁਸੀਂ ਮੈਦਾਨ 'ਚ ਉਤਰੇ, ਲੋਕਾਂ ਨੇ ਤੁਹਾਨੂੰ ਸਟਰੋਂਗ ਕਰਤਾ। ਲੇਕਿਨ ਅੱਜ ਤੁਹਾਡਾ ਕੰਮ ਬਣਦਾ, ਜੇ ਸੱਚੀਓ ਇਮਾਨਦਾਰ ਹੋ ਕਿਸਾਨ ਪ੍ਰਤੀ, ਸੱਚੀਓ ਤੁਹਾਡੇ ਅੰਦਰ ਕਿਸਾਨਾਂ ਪ੍ਰਤੀ ਹਮਦਰਦੀ ਹੈ, ਮਜ਼ਦੂਰਾਂ ਪ੍ਰਤੀ ਹਮਦਰਦੀ ਹੈ, ਅੱਜ ਇੱਥੇ ਪ੍ਰਾਈਵੇਟ ਬਿੱਲ ਲੈ ਕੇ ਆਓ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ। ਅੱਜ ਬਿੱਲ ਲੈ ਕੇ ਆਓ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਅਸੀਂ। ਲਿਆਓ, ਜਦੋਂ ਬਿੱਲ ਆਏਗਾ ਉਦੋਂ ਦੇਖਾਂਗੇ ਕਿੰਨੇ ਕੁ ਸਾਡੇ ਖਿਲਾਫ ਭੁਗਤਦੇ ਨੇ, ਕਿੰਨੇ ਕੁ ਸਾਡੇ ਪੱਖ 'ਚ ਭੁਗਤਦੇ ਨੇ। ਰਿਜ਼ਲਟ ਆਜੂ, ਜਿਹੜਾ ਸਾਡੇ ਖਿਲਾਫ ਭੁਗਤੂਗਾ ਫਿਰ ਉਹਨੂੰ ਵੀ ਸਬਕ ਸਿਖਾਉਣ ਦਾ ਕੰਮ ਕਰਾਂਗੇ। ਸੋ ਇਸ ਕਰਕੇ ਜਦੋਂ ਨੂੰ ਮੌਨਸੂਨ ਸੱਤਰ ਸ਼ੁਰੂ ਹੋਣਾ ਹੈ, ਉਸ ਤੋਂ ਪਹਿਲਾਂ ਪਹਿਲਾਂ ਸਾਡੇ ਇਹ ਜਿਹੜੇ ਮੋਰਚੇ ਹੈ, ਇਹਨਾਂ ਦੀ ਗਿਣਤੀ ਪਹਿਲਾਂ ਨਾਲੋਂ ਘੱਟੋ ਘੱਟ ਡੇਢੀ ਦੋ ਗੁਣੀ ਹੋ ਜਾਣੀ ਚਾਹੀਦੀ ਹੈ ਸਾਡੇ ਟਰੈਕਟਰਾਂ ਦੀ ਗਿਣਤੀ ਉੱਤੇ, ਤਾਂ ਕਿ ਪਤਾ ਲੱਗੇ ਕਿ ਕਿਸਾਨ ਅੱਜ ਵੀ ਅੰਦੋਲਨ ਕਰ ਰਹੇ ਨੇ, ਕਿਸਾਨ ਬਾਰਡਰਾਂ ਤੇ ਲੜ ਰਹੇ ਨੇ, ਕਿਸਾਨ ਪਿੱਛੇ ਨਹੀਂ ਹਟੇ ਤੇ ਨਾ ਹਟਣਗੇ। ਸੋ ਇਸ ਕਰਕੇ ਅਗਰ ਤੁਸੀਂ ਇਹ ਕਰਵਾ ਜਾਂਦੇ ਹੋ, ਮੌਨਸੂਨ ਸੱਤਰ ਦੇ ਵਿੱਚ ਤੁਹਾਡਾ ਬਿੱਲ ਆ ਜਾਂਦਾ ਹੈ, ਹੋ ਸਕਦਾ ਬਾਬਾ ਨਾਨਕ ਹੀ ਚਾਹੁੰਦਾ ਹੋਵੇ ਮੌਨਸੂਨ ਸੱਤਰ ਚਾਹੇ ਬਿੱਲ ਨੂੰ ਪ੍ਰਵਾਨਗੀ ਮਿਲ ਜੇ, ਨਾ ਮਿਲੀ ਤਾਂ ਸਪਸ਼ਟ ਹੋ ਜਾਏਗਾ, ਸਾਰਿਆਂ ਦੇ ਚਿਹਰੇ ਨੰਗੇ ਹੋ ਜਾਣਗੇ। ਸੋ ਇਸ ਕਰਕੇ ਇਹ ਅਗਰ ਹੋ ਜਾਂਦਾ ਹੈ ਤਾਂ ਸਮਝ ਕੇ ਅੰਦਾਜ਼ਾ ਲਾ ਕੇ ਦੇਖਿਓ ਕਿ ਇਸ ਨੌਜਵਾਨ ਦੀ ਸ਼ਹਾਦਤ ਪਹਿਲੀ ਵਾਰੀ ਇਹ ਗੱਲ ਹੋਈ ਹੋਏਗੀ ਕਿ ਦੇਸ਼ ਦੇ ਅੰਦਰ ਪੂਰੇ ਭਾਰਤ ਦੇ ਲੋਕਾਂ ਨੂੰ ਸਾਡੇ ਹੀਰੇ ਨੇ ਆਪਣੀ ਜਾਨ ਗਵਾ ਕੇ ਪੂਰੇ ਦੇਸ਼ ਦੇ ਲੋਕਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਦੇਣ ਦਾ ਕੰਮ ਕੀਤਾ ਹੋਵੇਗਾ। ਇਹ ਪਹਿਲੀ ਵਾਰੀ ਹੋਏਗਾ। ਔਰ ਆਪਣਾ ਸਾਰਿਆਂ ਦਾ ਇਮਾਨਦਾਰੀ ਨਾਲ ਫਰਜ਼ ਬਣਦਾ ਹੈ ਕਿ ਅਸੀਂ ਕੇਵਲ ਇੱਥੋਂ ਤੱਕ ਨਾ ਗੱਲਾਂ ਸੀਮਿਤ ਰਹਿਣ ਕਿ ਜੀ ਅਸੀਂ ਮਾਰਚ ਕਰਤਾ, ਨਹੀਂ, ਉਹਦਾ ਪਰਿਵਾਰ ਆ ਜਿਹੜਾ ਸ਼ੁਭਕਰਨ ਦਾ, ਉਹ ਸਾਡਾ ਪਰਿਵਾਰ ਹੈ। ਪਰਿਵਾਰ ਦੇ ਨਾਲ ਖੜਨਾ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਬਣਦੀ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ। ਤੋਂ ਅਸੀਂ ਉਸ ਪਰਿਵਾਰ ਨਾਲ ਮਰਦੇ ਦਮ ਤੱਕ ਖੜਨਾ ਹੈ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਨਸਾਫ ਲੈ ਕੇ ਦੇਣਾ ਸਾਡੀ ਉਹ ਬੇਟੀ ਨੂੰ ਜਿਹਨੂੰ ਕਮਿਟਮੈਂਟ ਕੀਤੀ ਹੈ ਇਹਨਾਂ ਨੇ ਕਿ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ। ਉਹਦਾ ਅਪਾਇੰਟਮੈਂਟ ਲੈਟਰ ਦੀ ਕਾਪੀ ਦਿੱਤੀ ਹੈ ਇਹਨਾਂ ਨੇ, ਵਿਖਾਈ ਸਾਨੂੰ, ਲੇਕਿਨ ਹਜੇ ਤੱਕ ਉਹ ਅਪਾਇੰਟਮੈਂਟ ਲੈਟਰ ਲੜਕੀ ਦੇ ਹੱਥ 'ਚ ਨਹੀਂ ਆਇਆ। ਉਹ ਦਵਾਉਣਾ ਹੈ। ਔਰ ਜਿਹੜਾ ਪਰਿਵਾਰ ਨਾਲ ਕੀਤੀ ਕਮਿਟਮੈਂਟ ਆ ਕਿ ਇੱਕ ਕਰੋੜ ਰੁਪਏ ਦੀ ਆਰਥਿਕ ਮਦਦ ਉਹ ਕਰਵਾਉਣੀ ਹੈ। ਇੱਥੇ ਨਹੀਂ ਗੱਲ ਮੁੱਕਣੀ। ਸ਼ੁਭਕਰਨ ਦੀ ਸ਼ਹਾਦਤ ਦਾ ਅਸਲ ਮੁੱਲ ਉਦੋਂ ਬਣਨਾ ਹੈ ਜਿੱਦੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਸਰਦਾਰੋ ਲੈਤਾ। ਇਹ ਉਹ ਸ਼ੁਭਕਰਨ ਨੂੰ ਜੇ ਸੱਚੀਓ ਸ਼ਹੀਦ ਮੰਨਦੇ ਆ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਕੰਮ ਸ਼ੁਭਕਰਨ ਛੱਡ ਗਿਆ ਸਾਡੇ ਮੋਢਿਆਂ ਤੇ, ਸਾਡੇ ਲਈ ਛੱਡ ਗਿਆ, ਉਸ ਕੰਮ ਨੂੰ ਅਸੀਂ ਤਕੜੇ ਹੋ ਕੇ ਮੋਰਚੇ ਨੂੰ ਮਜ਼ਬੂਤ ਕਰਦੇ ਹੋਏ ਉਸ ਕੰਮ ਨੂੰ ਅਸੀਂ ਪੂਰਾ ਕਰੀਏ, ਤਾਂ ਹੀ ਜਾ ਕੇ ਇਹ ਲੜਾਈ ਜਿੱਤੀ ਜਾ ਸਕਦੀ ਹੈ। ਪਿਛਲੇ ਦਿਨਾਂ 'ਚ ਦਸ ਦਿਨ ਦਾ ਟੂਰ ਅਸੀਂ ਦੱਖਣੀ ਭਾਰਤ ਦੀਆਂ ਸਟੇਟਾਂ 'ਚ ਲਾ ਕੇ ਆਏ ਹਾਂ। ਮੈਂ ਉੱਥੇ ਵੀ ਲੋਕਾਂ ਨੂੰ ਇਹ ਗੱਲ ਕਹੀ ਹੈ ਤੇ ਮੈਂ ਅੱਜ ਵੀ ਅੱਜ ਦੀ ਪ੍ਰੈਸ ਦੇ ਮਾਧਿਅਮ ਤੋਂ ਕਹਿਣੀ ਚਾਹਣਾ ਕਿ ਅਦਰ ਸਟੇਟਾਂ ਦੇ ਲੋਕ ਜਿਸ ਦਿਨ ਮੋਰਚਾ ਚੱਕਿਆ ਜਾ ਰਿਹਾ ਸੀ ਪਹਿਲੀ ਵਾਰੀ ਦੋ ਹਜ਼ਾਰ ਇੱਕੀ 'ਚ, ਉਸ ਵੇਲੇ ਅਦਰ ਸਟੇਟਾਂ ਵਾਲੇ ਵੀਰਾਂ ਦੇ ਮਨ 'ਚ ਇੱਕ ਖਦਸ਼ਾ ਸੀ ਕਿ ਪੰਜਾਬ ਵਾਲੇ ਚੱਲੇ ਨੇ। ਦੋਸਤੋ, ਪੰਜਾਬ ਨੇ ਦੁਬਾਰਾ ਮੋਰਚਾ ਸ਼ੁਰੂ ਕੀਤਾ, ਹਰਿਆਣੇ ਨੇ ਦੁਬਾਰਾ ਮੋਰਚਾ ਸ਼ੁਰੂ ਕੀਤਾ। ਇਸ ਮੋਰਚੇ ਦੇ ਵਿੱਚ ਇੱਕ ਸਾਡਾ ਪੰਜਾਬ ਦਾ ਲਾਲ ਗੁਆਚਿਆ, ਪੰਜਾਂ ਦੀ ਅੱਖਾਂ ਦੀ ਰੋਸ਼ਨੀ ਗਈ। ਛੋਟੀ ਗੱਲ ਨਹੀਂ, ਕਿਸੇ ਨੂੰ ਵੀ ਕਹਿ ਦਈਏ ਕਿ ਇਸ ਨੌਜਵਾਨ ਨੂੰ ਇੱਕ ਅੱਖ ਦੇ ਦੇ ਕੱਢ ਕੇ, ਭਾਵੇਂ ਦਸ ਕਰੋੜ ਰੁਪਈਆ ਦੇ ਦਈਏ, ਕੋਈ ਅੱਖ ਦੇਣ ਨੂੰ ਤਿਆਰ ਨਹੀਂ।
ਪਰ ਉਹਨਾਂ ਨੇ ਉਹਨਾਂ ਨੇ ਤੁਹਾਡੇ ਲੋਕਾਂ ਦੀ ਖਾਤਰ ਆਪਣੀਆਂ ਅੱਖਾਂ ਗਵਾਈਆਂ ਨੇ, ਉਹਨਾਂ ਦੀਆਂ ਕੁਰਬਾਨੀਆਂ ਨੇ। ਔਰ ਉਹ ਪੂਰੇ ਦੇਸ਼ ਨੂੰ ਅਸੀਂ ਅੱਜ ਦੇ ਇਸ ਇਕੱਠ ਤੋਂ, ਇਹ ਸਾਡੇ ਸ਼ੁਭ ਕਰਨ ਦੀ ਇਸ ਇਨਸਾਫ ਯਾਤਰਾ ਤੋਂ ਸ਼ੁਰੂ ਕਰਨ ਮੌਕੇ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਪੂਰਾ ਭਾਰਤ ਅੱਜ ਆਓ ਮੈਦਾਨ ਦੇ ਵਿੱਚ, ਤੁਹਾਡੇ ਲਈ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਲਈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਈ ਔਰ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਕਰਜ਼ ਮੁਕਤੀ ਦੇ ਲਈ ਅੰਦੋਲਨ ਫੇਰ ਚੱਲ ਰਿਹਾ ਹੈ। ਇਹਦੀ ਪ੍ਰਾਪਤੀ ਤੱਕ ਪੂਰਾ ਭਾਰਤ ਯਤਨਸ਼ੀਲ ਹੋਵੇ, ਹਰ ਇੱਕ ਥਾਂ ਤੋਂ ਇੱਥੇ ਲੋਕਾਂ ਦੀ ਸ਼ਮੂਲੀਅਤ ਹੋਵੇ, ਤਾਂ ਹੀ ਜਾ ਕੇ ਇਹ ਮੋਰਚਾ ਜਿੱਤਾਂਗੇ, ਜਿੱਤ ਸਕਾਂਗੇ। ਔਰ ਜਿੱਤਣਾ ਸਾਡਾ ਪੰਜਾਬੀਆਂ ਦਾ ਇੱਕ ਜ਼ਿੰਮੇਵਾਰੀ ਆ, ਸਾਡਾ ਨੌਜਵਾਨ ਸਾਡੇ ਮੋਢਿਆਂ ਤੇ ਛੱਡ ਕੇ ਗਿਆ ਹੈ। ਦੋਸਤੋ, ਇਹ ਮੋਰਚਾ ਜਿੱਤਣਾ ਹੈ, ਭਾਵੇਂ ਕੁਝ ਵੀ ਹੋ ਜਾਏ, ਹਰ ਹਾਲਤ ਦੇ ਵਿੱਚ ਜਿੱਤ ਕਰ ਪ੍ਰਾਪਤ ਕਰਕੇ ਲੋਕਾਂ ਦੀ ਝੋਲੀ 'ਚ ਪਾਉਣੀ ਹੈ, ਤਾਂ ਹੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਜਮਾਤ ਧਰਤੀ ਤੇ ਰਹੇਗੀ। ਨਹੀਂ ਤਾਂ ਜਿਹੜੀ ਗੱਲ ਰਿਪੋਰਟ ਆ ਗਈ ਕਿ ਦੋ ਹਜ਼ਾਰ ਪੈਂਤੀ ਤੋਂ ਲੈ ਕੇ ਚਾਲੀ ਤੱਕ ਪੰਜ ਏਕੜ, ਛੇ ਏਕੜ, ਸੱਤ ਏਕੜ ਤੱਕ ਦੇ ਮਾਲਕ ਨੇ ਜਿਹੜੇ, ਉਹ ਮਜ਼ਦੂਰਾਂ ਦੇ ਵਿੱਚ ਕਨਵਰਟ ਹੋ ਜਾਣਗੇ। ਉਸ ਗੱਲ ਨੂੰ ਫਿਕਰ ਨੂੰ ਸੋਚੋ ਕਿ ਹਾਲਾਤ ਕੀ ਬਣਨ ਜਾ ਰਹੇ ਨੇ, ਔਰ ਉਹ ਹਾਲਾਤ ਆਪਾਂ ਤਕੜੇ ਹੋ ਕੇ ਲੜਾਂਗੇ ਤਾਂ ਹੀ ਉਹਨਾਂ ਹਾਲਾਤਾਂ ਨੂੰ ਮੋੜਾ ਦੇਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਆਪਾਂ ਇੱਥੋਂ ਯਾਤਰਾ।